ਹਾਂਜੀ, ਅੱਜ ਜਿਹੜਾ ਮੇਰਾ ਭਰਾ ਦਲਵੀਰ ਗੋਲਡੀ, ਜਿਹਨੂੰ ਕਿ ਇੱਕ ਮੈਂ ਬਹੁਤ ਹੀ ਵਧੀਆ ਲੀਡਰ ਸਮਝਦਾ ਸੀ, ਇੱਕ ਇਮਾਨਦਾਰ ਲੀਡਰ ਸਮਝਦਾ ਸੀ ਤੇ ਨਿਧੜਕ ਸਮਝਦਾ ਸੀ, ਕਿਉਂਕਿ ਉਹ ਸਾਡੇ ਵਾਂਗੂ ਸਟੂਡੈਂਟ ਪੋਲਿਟਿਕਸ 'ਚੋਂ ਉੱਠਿਆ ਤੇ ਸਟੂਡੈਂਟ ਪੋਲਿਟਿਕਸ ਦੇ ਵਿੱਚੋਂ ਉੱਠ ਕੇ ਕਾਂਗਰਸ ਪਾਰਟੀ ਨੇ ਉਹਨੂੰ ਟਿਕਟ ਦਿੱਤੀ ਤੇ ਐਮ ਐਲ ਏ ਬਣਾਇਆ। ਦੂਜੀ ਵਾਰ ਫਿਰ ਉਹਨੂੰ ਟਿਕਟ ਦਿੱਤੀ, ਉਹਦੀ ਕਿਸਮਤ ਮਾੜੀ, ਉਹ ਹਾਰ ਗਿਆ। ਤੇ ਅੱਜ ਉਹ ਆਪਣੇ ਨਿੱਜੀ ਮਫਾਦਾਂ ਲਈ ਤੇ ਜਾਂ ਵਿਜੀਲੈਂਸ ਦੇ ਡਰ ਦੇ ਖੁਣੋਂ ਅੱਜ ਜਾ ਕੇ ਐਸੀ ਦਲਦਲ ਦੇ ਵਿੱਚ ਜਾ ਡਿੱਗਿਆ ਵੀ ਜਿੱਥੇ ਉਹਦਾ ਪੋਲੀਟੀਕਲ ਸੁਸਾਈਡ ਹੋ ਗਿਆ। ਸੋ ਇੰਨੀ ਚਲਾਕੀ ਦੇ ਨਾਲ ਭਗਵੰਤ ਸਿੰਘ ਮਾਨ ਨੇ, ਜਿਹਨੇ ਗੋਲਡੀ ਨੂੰ ਹਰਾਇਆ, ਜਿਹਨੇ ਗੋਲਡੀ ਤੇ ਪਤਾ ਨਹੀਂ ਕਿੰਨੇ ਕਿੰਨੇ ਤਰ੍ਹਾਂ ਦੇ ਇਲਜ਼ਾਮ ਲਾਏ, ਜਦੋਂ ਧੂਰੀ ਤੋਂ ਇਹ ਆਪਸ 'ਚ ਇਲੈਕਸ਼ਨ ਲੜ ਰਹੇ ਸੀ, ਉੱਧਰੋਂ ਭਗਵੰਤ ਮਾਨ ਸੀ, ਇੱਧਰ ਕਾਂਗਰਸ ਵੱਲੋਂ ਗੋਲਡੀ ਸੀ। ਤੇ ਉਦੋਂ ਗੋਲਡੀ ਕਹਿੰਦਾ ਸੀ ਮੈਨੂੰ ਵਿਜੀਲੈਂਸ ਦੇ ਦਾਬੇ ਮਾਰਦੇ ਆ, ਵੀ ਕਰ ਦਿਓ ਪਰਚਾ ਮੇਰੇ ਤੇ। ਕਹਿੰਦਾ ਸੀ ਮੈਂ ਲੋਕਾਂ ਦੇ ਕੰਮ ਕਰਾਉਣਾ, ਭਗਵੰਤ ਮਾਨ ਮੈਨੂੰ ਦਾਬੇ ਮਾਰ ਰਿਹਾ। ਤੇ ਅੱਜ ਉਸੇ ਭਗਵੰਤ ਮਾਨ ਦੀ ਗੋਦੀ ਦੇ ਵਿੱਚ ਬਹਿ ਗਿਆ। ਅਸੀਂ ਤਾਂ ਇਹਨੂੰ ਇੱਕ ਅਰਬੀ ਘੋੜਾ ਸਮਝਦੇ ਸੀ ਤੇ ਖੱਚਰ ਨਿਕਲਿਆ। ਸੋ ਇਹ ਜਿਹੇ ਜਿਹੜੇ ਖੱਚਰ ਨੇ, ਉਹ ਜੇ ਪਾਰਟੀ ਚੋਂ ਨਿਕਲ ਜਾਣ ਤੇ ਬਹੁਤ ਵਧੀਆ ਹੈ, ਤੇ ਸਾਡੇ ਵਰਗੇ ਅਰਬੀ ਘੋੜੇ ਜਾਂ ਮੇਰੇ ਵਰਗੇ ਹੋਰ ਨੌਜਵਾਨ ਨੇ ਜਿਹੜੇ ਲਾਈਨ 'ਚ ਲੱਗੇ ਨੇ, ਉਹਨਾਂ ਨੂੰ ਮੌਕਾ ਮਿਲੇਗਾ ਤੇ ਅਸੀਂ ਪਾਰਟੀ ਦੇ ਨਾਲ ਹਿੱਕ ਡਾਹ ਕੇ ਖੜੇ ਹਾਂ। ਸੋ ਇਹੋ ਜਿਹੇ ਬੰਦਿਆਂ ਦੇ ਜਾਣ ਨਾਲ ਪਾਰਟੀ ਨੂੰ ਕੋਈ ਫਰਕ ਨਹੀਂ ਪੈਂਦਾ।
ਪਰ ਗੋਲਡੀ ਜੀ ਕਹਿੰਦੇ ਮੈਂ ਮੈਂ ਛੱਡੀ ਨਹੀਂ, ਮੈਨੂੰ ਕੱਢਿਆ ਗਿਆ ਪਾਰਟੀ ਚੋਂ ਕਹਿੰਦੇ।
ਬਿਲਕੁਲ ਨਹੀਂ ਜੀ, ਉਹਨੇ ਆਪ ਅਸਤੀਫਾ ਭੇਜਿਆ ਤੇ ਉਹਨੂੰ ਉਧਰੋਂ ਲਾਲਚ ਦਿੱਤਾ ਗਿਆ। ਲਾਲਚ ਕੀ ਦਿੱਤਾ ਗਿਆ? ਵੀ ਮੀਤ ਹੇਅਰ ਜਿੱਤੇਗਾ ਤੇ ਤੈਨੂੰ ਅਸੀਂ ਉੱਥੋਂ ਬਾਈ ਇਲੈਕਸ਼ਨ ਲੜਾਵਾਂਗੇ। ਤੇ ਇਹ ਆਪਣੇ ਲਾਲਚ, ਛੋਟੇ ਜਿਹੇ ਲਾਲਚ ਪਿੱਛੇ ਉਹਨੇ ਆਪਣਾ ਸਾਰੀ ਉਮਰ ਦਾ ਪੋਲੀਟੀਕਲ ਕੈਰੀਅਰ ਹੈ ਜਿਹੜਾ ਉਹ ਖਤਮ ਕਰ ਲਿਆ। ਪ੍ਰਿਯੰਕਾ ਗਾਂਧੀ ਜੀ ਉਹਦੀ ਰੈਲੀ 'ਚ ਸਪੈਸ਼ਲ ਆਏ ਸੀਗੇ। ਦੇਖੋ ਕਿੱਡਾ ਵੱਡਾ ਮਾਣ ਦਿੱਤਾ ਉਹਨੂੰ ਇੱਕ ਆਮ ਵਰਕਰ ਨੂੰ ਵੀ ਐਡੀ ਨੈਸ਼ਨਲ ਲੀਡਰ ਹੈ ਜਿਹੜੀ, ਉਹ ਇੱਕ ਉਹਨੂੰ ਸਮਝਦੀ ਸੀ ਜੁਝਾਰੂ ਲੀਡਰ ਹੈ, ਪਾਰਟੀ ਦੀ ਪਿੱਠ 'ਚ ਛੁਰਾ ਮਾਰ ਕੇ ਗਿਆ ਤੇ ਅੱਗੇ ਉਹਦਾ ਕੁਝ ਨਹੀਂ ਬਣਨ ਵਾਲਾ। ਜਿਹੜੀ ਦਲਦਲ 'ਚੋਂ ਡਿੱਗਿਆ ਉਹ ਪਾਰਟੀ ਤਾਂ ਆਉਣ ਵਾਲੇ ਸਾਲ ਡੇਢ ਸਾਲ 'ਚ ਖਤਮ ਹੋਣ ਵਾਲੀ ਹੈ, ਕਿਉਂਕਿ ਜੁਮਲਿਆਂ ਦੀ ਪਾਰਟੀ ਹੈ, ਲੋਕਾਂ ਦੇ ਮਨਾਂ 'ਚ ਉਤਰ ਚੁੱਕੀ ਆਮ ਆਦਮੀ ਪਾਰਟੀ। ਭਗਵੰਤ ਮਾਨ ਜਿਹੜਾ ਬਦਲਾਅ ਦੀਆਂ ਗੱਲਾਂ ਕਰਦਾ ਸੀਗਾ ਵੀ ਮੈਂ ਬਦਲਾਅ ਲੈ ਕੇ ਆਉਂਗਾ, ਕਿਹੜਾ ਬਦਲਾਅ ਲੈ ਕੇ ਆਇਆ? ਹਜ਼ਾਰ ਹਜ਼ਾਰ ਸਿਕਿਉਰਿਟੀ ਦੇ ਜਿਹੜੇ ਬੰਦੇ ਨੇ ਉਹਨੇ ਆਪਣੇ ਨਾਲ ਰੱਖੇ ਨੇ। ਦੋ ਦੋ ਸੌ ਸਿਕਿਉਰਿਟੀ ਦਾ ਬੰਦਾ ਜਿਹੜਾ ਉਹ ਆਪਣੀ ਘਰ ਵਾਲੀ ਨੂੰ ਦਿੱਤਾ, ਆਪਣੀ ਮਾਤਾ ਨੂੰ ਦੋ ਤਿੰਨ ਸੌ ਬੰਦਾ ਸਿਕਿਉਰਿਟੀ ਦਾ ਦਿੱਤਾ ਹੋਇਆ। ਜਿਹੜਾ ਬੰਦਾ ਕਹਿੰਦਾ ਸੀਗਾ ਵੀ ਇਹ ਜਿਹੜੇ ਦੂਜੀਆਂ ਪਾਰਟੀਆਂ ਵਾਲਿਆਂ ਨੂੰ ਡਰ ਲੱਗਦਾ ਲੋਕਾਂ ਤੋਂ, ਇੰਨੀ ਇੰਨੀ ਸਿਕਿਉਰਿਟੀ ਲਈ ਫਿਰਦੇ ਨੇ ਤੇ ਮੁਰਗੀ ਖਾਨੇ ਖੋਲ੍ਹ ਲੈਣ, ਉਹ ਭਗਵੰਤ ਮਾਨ ਅੱਜ ਉਹਨਾਂ ਗੱਲਾਂ ਤੋਂ ਹੀ ਫਿਰ ਗਿਆ ਜਿਹੜੀਆਂ ਗੱਲਾਂ ਦਾ ਬਦਲਾਅ ਲਿਆਉਣ ਦੀ ਗੱਲ ਕਰਦਾ ਸੀਗਾ। ਸੋ ਇਹ ਜਿਹੜੀ ਇਹ ਪਾਰਟੀ ਬਦਲਣ ਵਾਲਾ ਕੰਮ ਹੈ ਜਾਂ ਇਹ ਜਿਹੜੀਆਂ ਤਿਤਲੀਆਂ ਨੇ ਵੀ ਇਹ ਭੱਜ ਭੱਜ ਜਾਂਦੇ ਨੇ, ਇਹ ਸਗੋਂ ਕਾਂਗਰਸ ਦਾ ਗੰਦ ਸਾਫ਼ ਹੋ ਰਿਹਾ ਹੈ, ਕਾਂਗਰਸ ਤੋਂ ਗੰਦਗੀ ਨਿਕਲ ਰਹੀ ਹੈ ਤੇ ਇੱਕ ਨਵੀਂ ਕਾਂਗਰਸ ਪੁੰਗਰ ਰਹੀ ਹੈ, ਫੁੱਟ ਰਹੀ ਹੈ।
ਤੁਹਾਨੂੰ ਲੱਗਦਾ ਵੀ
ਡਾਕਟਰ ਗਾਂਧੀ ਦੀ ਅਗਵਾਈ ਦੇ ਵਿੱਚ ਤੇ ਰਾਹੁਲ ਗਾਂਧੀ ਜੀ ਦੀ ਅਗਵਾਈ ਦੇ ਵਿੱਚ ਨਵੀਂ ਕਾਂਗਰਸ ਪੰਜਾਬ 'ਚ ਤੇ ਭਾਰਤ ਦੇ ਵਿੱਚ ਜਨਮ ਲੈ ਰਹੀ ਹੈ। ਸੋ ਆਉਣ ਵਾਲੇ ਦਿਨਾਂ 'ਚ ਕਾਂਗਰਸ ਮਜ਼ਬੂਤ ਹੋ ਰਹੀ ਹੈ ਤੇ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਪੰਜਾਬ ਦੀਆਂ ਜਿੱਤਾਂਗੇ।
ਖਹਿਰਾ ਸਾਹਿਬ ਕਹਿੰਦੇ ਵੀ ਗੋਲਡੀ ਨੇ ਮੇਰੇ ਨਾਲ ਵਿਸ਼ਵਾਸਘਾਤ ਕੀਤਾ ਹੈ, ਤੁਹਾਨੂੰ ਲੱਗਦਾ ਵੀ ਲੋਕ ਸਭਾ ਇਲੈਕਸ਼ਨ 'ਚ ਫਰਕ ਪਵੇਗਾ, ਖਹਿਰਾ ਸਾਹਿਬ ਨੂੰ ਝਟਕਾ ਲੱਗੂਗਾ ਇਸ ਨਾਲ?
ਬਿਲਕੁਲ ਨਹੀਂ, ਖਹਿਰਾ ਇੱਕ ਨਿਧੜਕ ਲੀਡਰ ਹੈ, ਪੰਜਾਬ ਦਾ ਸਰਬ ਪ੍ਰਵਾਨਿਤ ਲੀਡਰ ਹੈ। ਗੋਲਡੀ ਵਰਗੀਆਂ ਭੇਡਾਂ ਦੇ ਜਾਣ ਨਾਲ ਖਹਿਰਾ ਨੂੰ ਕੋਈ ਫਰਕ ਨਹੀਂ। ਕੋਈ ਚਾ ਚੰਦ ਲੋਕ ਜੇ ਪਾਰਟੀ ਛੱਡ ਜਾਣ ਤਾਂ ਉਹਨਾਂ ਨਾਲ ਫਰਕ ਨਹੀਂ ਪੈਂਦਾ, ਵਰਕਰ ਦੇ ਨਾਲ ਪਾਰਟੀ ਨੂੰ ਫਰਕ ਪੈਂਦਾ। ਸੋ ਵਰਕਰ ਕਾਂਗਰਸ ਦਾ ਮਜ਼ਬੂਤ ਹੈ ਵਰਕਰ ਇਕਜੁੱਟ ਹੈ। ਪੰਜਾਬ ਦੇ ਵਿੱਚ ਕਾਂਗਰਸ ਦੀ ਹਨੇਰੀ ਚੱਲ ਰਹੀ ਹੈ, ਸੰਗਰੂਰ ਤੇ ਪਟਿਆਲੇ 'ਚ ਖਾਸ ਕਰਕੇ ਡਾਕਟਰ ਗਾਂਧੀ ਤੇ ਖਹਿਰੇ ਦੀ ਹਨੇਰੀ ਚੱਲ ਰਹੀ ਹੈ। ਸੋ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ। ਲੁਧਿਆਣੇ ਤੋਂ ਰਾਜੇ ਵੜਿੰਗ ਦੀ ਹਨੇਰੀ ਚੱਲ ਰਹੀ ਹੈ। ਸੋ ਕੋਈ ਦੋ ਰਾਏ ਨਹੀਂ, ਕਾਂਗਰਸ ਦੇ ਹੱਕ ਵਿੱਚ ਲੋਕ ਫਤਵਾ ਦੇਣਗੇ, ਕਿਉਂਕਿ ਬੀਜੇਪੀ ਨੇ ਕਿਸਾਨ ਲੁੱਟੇ ਤੇ ਕੁੱਟੇ। ਸਾਡੇ ਕਿਸਾਨਾਂ ਨੂੰ ਬਾਰਡਰ ਦੇ ਉੱਤੇ, ਹਰਿਆਣੇ ਦੇ ਬਾਰਡਰ ਤੇ ਪੰਜਾਬ ਦੇ ਵਿੱਚ ਆ ਕੇ ਕੁੱਟਿਆ ਗਿਆ। ਜਿਹੜਾ ਭਗਵੰਤ ਮਾਨ ਹੈ, ਬੀਜੇਪੀ ਦਾ ਹੱਥ ਠੋਕਾ ਬਣ ਕੇ ਕਾਰਵਾਈ ਨਹੀਂ ਕਰ ਸਕਿਆ। ਉਹ ਪੰਜਾਬ ਦੇ ਵਿੱਚ ਆ ਕੇ ਸਾਡੇ ਇੱਕ ਨੌਜਵਾਨ ਨੂੰ ਖਨੌਰੀ ਬਾਰਡਰ ਤੇ ਸ਼ੁਭਕਰਨ ਨੂੰ ਗੋਲੀ ਮਾਰ ਕੇ ਸ਼ਹੀਦ ਕਰ ਦਿੰਦੇ ਆ। ਪ੍ਰਿਤਪਾਲ ਸਿੰਘ ਨੂੰ ਚੱਕ ਕੇ ਲੈ ਜਾਂਦੇ ਆ, ਉਹਦੀਆਂ ਲੱਤਾਂ ਬਾਹਾਂ ਤੋੜ ਕੇ ਉਹ ਅੱਜ ਵੀ ਪੀਜੀਆਈ ਪਿਆ ਹੋਇਆ। ਤੇ ਭਗਵੰਤ ਮਾਨ ਤੋਂ ਉਹ ਬੰਦੇ ਨਹੀਂ ਟਰੇਸ ਕਰ ਹੋਏ, F R F I R ਨਹੀਂ ਕਰ ਹੋਈ, ਮੋਦੀ ਅੱਗੇ ਗੋਡੇ ਟੇਕੇ ਹੋਏ ਨੇ। ਸੋ ਇਹੋ ਜਿਹੇ ਲੋਕਾਂ ਨਾਲ ਜੇ ਗੋਲਡੀ ਰਲ ਜੇਗਾ ਤੇ ਕਾਂਗਰਸ ਨੂੰ ਕੋਈ ਫਰਕ ਨਹੀਂ ਪੈਣ ਵਾਲਾ। ਕਾਂਗਰਸ ਸਗੋਂ ਤਗੜੀ ਹੋ ਕੇ ਲੜੇਗੀ ਤੇ ਲੜ ਵੀ ਰਹੀ ਹੈ।